ਸਲੋਕ ਮਹੱਲਾ ਤੀਜਾ। ਵਿਣੁ ਨਾਵੈ ਸਭ ਭਰਮਦੇ ਨਿਤ ਜਗਿ ਤੋਟਾ ਸੈਸਾਰਿ। ਮਨਮੁਖਿ ਕਰਮ ਕਮਾਵਣੇ ਹਉਮੈ ਅੰਧ ਗੁਬਾਰ। ਗੁਰਮੁਖਿ ਅੰਮ੍ਰਿਤ ਪੀਵਣਾ ਨਾਨਕ ਸਬਦ ਵੀਚਾਰ। ਵਿਣੁ ਨਾਵੈ ਸਭ ਭਰਮਦੇ ਨਿਤ ਜਗਿ ਤੋਟਾ ਸੈਸਾਰਿ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਸੋ ਵਾਰ ਦੀ ਨਾਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 646 ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਵਿਣੁ ਨਾਵੈ ਸਭ ਭਰਮਦੇ। ਸਾਰੇ ਲੋਕ ਨਾਮ ਤੋਂ ਬਿਨਾਂ ਭਰਮਦੇ ਫਿਰਦੇ ਹਨ, ਭਟਕਦੇ ਫਿਰਦੇ ਹਨ। ਔਰ ਇਸ ਕਰਕੇ ਮਹਾਰਾਜ ਕਹਿੰਦੇ, ਨਿਤ ਜਗ ਤੋਟਾ ਸੈਸਾਰ। ਸਾਰੇ ਜਗਤ ਅਥਵਾ ਸੰਸਾਰ ਦੇ ਵਿੱਚ ਨਿਤ ਤੋਟਾ ਹੀ ਤੋਟਾ, ਘਾਟਾ ਹੀ ਘਾਟਾ ਹੈ ਨਾਮ ਤੋਂ ਬਗੈਰ। ਕਹਿੰਦੇ, ਮਨਮੁਖਿ ਕਰਮ ਕਮਾਵਣੇ ਹਉਮੈ ਅੰਧ ਗੁਬਾਰਾ। ਮਨਮੁਖ ਕਰਮ ਕਮਾਵਣੇ, ਜਿਹੜੇ ਮਨਮੁਖ ਨੇ, ਆਪ ਹੁਦਰੇ ਨਿਗੁਰੇ ਜਾਂ ਭੁੱਲੜ, ਉਹ ਮਹਾਰਾਜ ਕਹਿੰਦੇ ਬਹੁਤ ਸਾਰੇ ਕਰਮਾਂ ਕਾਂਡਾਂ ਨੂੰ ਕਮਾਉਣਾ ਕਰਦੇ ਹਨ। ਕਿਵੇਂ? ਹਉਮੈ ਅੰਧ ਗੁਬਾਰ, ਅਹੰਕਾਰ ਦੇ ਵਿੱਚ ਗਲਤਾਨ ਹੋ ਕੇ, ਅਗਿਆਨਤਾ ਦੇ ਘੁੱਪ ਹਨੇਰੇ ਦੇ ਵਿੱਚ ਗੜੁੱਚ ਹੋ ਕੇ ਕਰਮਾਂ ਨੂੰ ਕਮਾਉਣਾ ਕਰਦੇ ਹਨ। ਪਰੰਤੂ ਜਿਹੜੇ ਗੁਰਮੁਖ ਨੇ ਨਾ, ਮਹਾਰਾਜ ਕਹਿੰਦੇ, ਗੁਰਮੁਖਿ ਅੰਮ੍ਰਿਤ ਪੀਵਣਾ ਨਾਨਕ ਸ਼ਬਦ ਵਿਚਾਰਾ। ਜਿਹੜੇ ਗੁਰਮੁਖ ਗੁਰੂ ਪਿਆਰੇ ਨੇ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਸਿੱਖ ਨੇ, ਉਹ ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕਰਦੇ ਹਨ। ਕਿਵੇਂ? ਨਾਨਕ ਸ਼ਬਦ ਵਿਚਾਰ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਵਿਚਾਰ ਦੇ ਸਦਕਾ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਸਹਜੇ ਜਾਗੈ ਸਹਜੇ ਸੋਵੈ, ਗੁਰਮੁਖਿ ਅਨਦਿਨ ਉਸਤਤਿ ਹੋਵੈ। ਸਹਜੇ ਜਾਗੈ, ਜਿਹੜੇ ਗੁਰਮੁਖ ਗੁਰੂ ਪਿਆਰੇ ਨੇ, ਸਹਿਜ ਪ੍ਰੇਮ ਦੇ ਵਿੱਚ ਹੀ ਜਾਗਣਾ ਕਰਦੇ ਹਨ, ਹਠ ਦੇ ਨਾਲ ਨਹੀਂ ਜਾਗਦੇ ਜੋਗੀਆਂ ਵਾਂਗੂ। ਸਹਜੇ ਸੋਵੈ, ਤੇ ਮਹਾਰਾਜ ਕਹਿੰਦੇ ਸਹਿਜ ਪ੍ਰੇਮ ਦੇ ਵਿੱਚ ਹੀ ਸੌਣਾ ਕਰਦੇ ਹਨ। ਗੁਰਮੁਖਿ ਅਨਦਿਨ ਉਸਤਤਿ ਹੋਵੈ, ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਨੇ, ਉਹਨਾਂ ਦੇ ਕੋਲੋਂ ਰਾਤ ਦਿਨ ਹਰੀ ਦੀ ਉਸਤਤੀ ਅਥਵਾ ਵਡਿਆਈ ਹੁੰਦੀ ਹੀ ਰਹਿੰਦੀ ਹੈ। ਕਹਿੰਦੇ, ਮਨਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨ ਸੋਵੈ।
ਮਨਮੁਖ ਭਰਮੈ ਸਹਸਾ ਹੋਵੈ। ਤੇ ਜਿਹੜੇ ਮਨਮੁਖ ਨੇ, ਆਪ ਹੁਦਰੇ ਨਿਗੁਰੇ ਜਾਂ ਭੁੱਲੜ, ਉਹ ਭਰਮਦੇ ਰਹਿੰਦੇ ਨੇ, ਭਟਕਦੇ ਰਹਿੰਦੇ ਨੇ। ਉਹਨਾਂ ਦੇ ਅੰਦਰ ਸਹਸਾ ਹੋਵੈ, ਅਰਥਾਤ ਕਿ ਝੋਰਾ ਜਾਂ ਤੋਖਲਾ ਬਣਿਆ ਹੀ ਰਹਿੰਦਾ, ਸਹਿਮ ਬਣਿਆ ਹੀ ਰਹਿੰਦਾ ਹੈ। ਮਹਾਰਾਜ ਕਹਿੰਦੇ ਅੰਤਰ ਚਿੰਤਾ ਨੀਂਦ ਨਾ ਸੋਵੈ। ਉਹਨਾਂ ਦੇ ਅੰਦਰ ਚਿੰਤਾ, ਝੋਰਾ, ਤੋਖਲਾ ਬਣਿਆ ਹੀ ਰਹਿੰਦਾ ਹੈ, ਕਦੇ ਵੀ ਸੁੱਖਾਂ ਦੀ ਨੀਂਦੇ ਸੌਂਦੇ ਨਹੀਂ, ਸਹਿਜ ਦੇ ਵਿੱਚ ਟਿਕਣਾ ਨਹੀਂ ਕਰਦੇ। ਕਹਿੰਦੇ ਗਿਆਨੀ ਜਾਗਹਿ ਸਵਹਿ ਸੁਭਾਏ, ਨਾਨਕ ਨਾਮ ਰਤਿਆ ਬਲ ਜਾਉ। ਗਿਆਨੀ ਜਾਗਹਿ ਸਭੈ ਸੁਭਾਏ। ਤੇ ਜਿਹੜੇ ਗਿਆਨਵਾਨ ਪੁਰਸ਼ ਨੇ, ਮਹਾਰਾਜ ਕਹਿੰਦੇ ਉਹ ਜਾਗਣਾ ਵੀ ਸਹਿਜ ਪ੍ਰੇਮ ਦੇ ਵਿੱਚ ਕਰਦੇ ਹਨ, ਸੌਣਾ ਵੀ ਸਹਿਜ ਪ੍ਰੇਮ ਦੇ ਵਿੱਚ ਕਰਦੇ ਹਨ। ਨਾਨਕ ਨਾਮ ਰਤਿਆ ਬਲ ਜਾਉ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਹਰੀ ਪਰਮੇਸ਼ਰ ਦੇ ਨਾਮ 'ਚ ਰੰਗੇ ਹੋਏ ਹਨ, ਉਹਨਾਂ ਤੋਂ ਮੈਂ ਬਲਿਹਾਰ ਜਾਂਦਾ ਹਾਂ, ਸਦਕੇ ਕੁਰਬਾਨ ਵਾਰਨੇ ਜਾਂਦਾ ਹਾਂ। ਸੋ ਅੱਗੋਂ ਵਾਰ ਦੀ ਨੌਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਸੇ ਹਰ ਨਾਮ ਧਿਆਵਹਿ ਜੋ ਹਰ ਰਤਿਆ, ਹਰ ਇਕ ਧਿਆਵਹਿ ਇਕ ਇਕੋ ਹਰ ਸਤਿਆ। ਸੇ ਹਰ ਨਾਮ ਧਿਆਵਹਿ, ਮਹਾਰਾਜ ਕਹਿੰਦੇ ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰਦੇ ਹਨ। ਕਿਹੜੇ? ਜੋ ਹਰ ਰਤਿਆ, ਜਿਹੜੇ ਹਰੀ ਪਰਮੇਸ਼ਰ ਦੇ ਰੰਗ 'ਚ ਰੰਗੇ ਗਏ, ਉਹਦੇ ਪ੍ਰੇਮ 'ਚ ਰੰਗੇ ਗਏ। ਕਹਿੰਦੇ ਹਰ ਇੱਕ ਧਿਆਵਹਿ ਇੱਕ ਇੱਕੋ ਹਰ ਸਤਿਆ। ਹਰ ਇੱਕ ਧਿਆਵਹਿ ਇੱਕੋ, ਕੇਵਲ ਤੇ ਕੇਵਲ ਇੱਕ ਹਰੀ ਨੂੰ ਇੱਕ ਕਰਕੇ ਧਿਆਉਣਾ ਕਰਦੇ ਹਨ। ਔਰ ਇੱਕੋ ਹਰ ਸਤਿਆ, ਉਹਨਾਂ ਨੂੰ ਕੇਵਲ ਤੇ ਕੇਵਲ ਇੱਕ ਹਰੀ ਪਰਮੇਸ਼ਰ ਹੀ ਸੱਤ ਪ੍ਰਤੀਤ ਹੁੰਦਾ ਹੈ। ਕਹਿੰਦੇ ਹਰ ਇੱਕੋ ਵਰਤੈ ਇੱਕ ਇੱਕੋ ਉਤਪਤਿਆ। ਹਰ ਇੱਕੋ ਵਰਤੈ ਇੱਕ, ਸਾਰੇ ਬੰਨੇ ਇੱਕ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਇੱਕ ਹੀ ਵਰਤਦਾ ਪ੍ਰਤੀਤ ਹੋ ਰਿਹਾ ਹੈ। ਔਰ ਇੱਕੋ ਉਤਪਤਿਆ, ਮਹਾਰਾਜ ਕਹਿੰਦੇ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਉਤਪਤੀ ਹੋਈ ਹੈ। ਜੋ ਹਰ ਨਾਮ ਧਿਆਵਹਿ ਤਿਨ ਡਰ ਸਟ ਘਤਿਆ। ਤੇ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰਦੇ ਹਨ, ਤਿਨ ਡਰ ਸਟ ਘਤਿਆ, ਉਹਨਾਂ ਨੇ ਡਰ ਲਾਹ ਕੇ ਆਪਣੇ ਮਨ ਤੋਂ ਪਰਾਂ ਸੁੱਟ ਦਿੱਤਾ ਹੈ। ਕਹਿੰਦੇ ਗੁਰਮਤਿ ਦੇਵੈ ਆਪ ਗੁਰਮੁਖੇ ਹਰ ਜਪਿਆ।
ਗੁਰਮਤਿ ਦੇਵੈ ਆਪ, ਤੇ ਗੁਰੂ ਮਹਾਰਾਜ ਜਾਂ ਹਰੀ ਪਰਮੇਸ਼ਰ ਉਹਨਾਂ ਨੂੰ ਆਪ ਗੁਰੂ ਮਹਾਰਾਜ ਜੀਆਂ ਵਾਲੀ ਮੱਤ ਬਖਸ਼ਦੇ ਹਨ। ਗੁਰਮੁਖਿ ਹਰਿ ਜਪਿਆ, ਜਿਹੜੇ ਗੁਰਮੁਖ ਹਰੀ ਪਰਮੇਸ਼ਰ ਜੀ ਨੂੰ ਜਪਣਾ ਕਰਦੇ ਹਨ ਜਾਂ ਗੁਰੂ ਤੋਂ ਮੱਤ ਲੈ ਕੇ ਹਰੀ ਨੂੰ ਜਪਣਾ ਕਰਦੇ ਹਨ। ਸੋ ਅੱਗੋਂ ਵਾਰ ਦੀ 10ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸਲੋਕ ਮਹੱਲਾ ਤੀਜਾ। ਅੰਤਰ ਗਿਆਨ ਨ ਆਇਓ ਜਿਤ ਕਿਛ ਸੋਝੀ ਪਾਏ। ਵਿਣ ਡਿਠਾ ਕਿਆ ਸਾਲਾਹੀਐ ਅੰਧਾ ਅੰਧ ਕਮਾਏ। ਨਾਨਕ ਸ਼ਬਦ ਪਛਾਣੀਐ ਨਾਮ ਵਸੈ ਮਨ ਆਏ। ਅੰਤਰ ਗਿਆਨ ਨ ਆਇਓ ਜਿਤ ਕਿਛ ਸੋਝੀ ਪਾਏ। ਜੀਵਾਂ ਦੇ ਅੰਦਰ ਮਹਾਰਾਜ ਕਹਿੰਦੇ ਮਨ ਦੇ ਵਿੱਚ ਗਿਆਨ ਆਇਆ ਹੀ ਨਹੀਂ, ਜਿਹਦੇ ਨਾਲ ਉਹਨਾਂ ਨੂੰ ਕੋਈ ਅਕਲ ਆਉਣੀ ਸੀ, ਕੋਈ ਸੋਝੀ ਪਾਉਣੀ ਸੀ ਉਹਨਾਂ ਨੇ। ਵਿਣ ਡਿਠਾ ਕਿਆ ਸਾਲਾਹੀਐ, ਅਰਥਾਤ ਹੈ ਕਿ ਉਹ ਹਰੀ ਪਰਮੇਸ਼ਰ ਨੂੰ ਡਿੱਠਣ ਤੋਂ ਬਗੈਰ, ਉਸ ਨੂੰ ਵੇਖਣ ਤੋਂ ਬਗੈਰ ਭਲਾ ਉਸ ਦੀ ਅਸੀਂ ਕੀ ਸਿਫਤ ਸਲਾਹ ਕਰ ਸਕਦੇ ਹਾਂ। ਅੰਧਾ ਅੰਧ ਕਮਾਏ, ਤੇ ਅਗਿਆਨੀ ਲੋਕ ਅਗਿਆਨਤਾ ਦੀ ਕਮਾਈ ਹੀ ਕਰਦੇ ਹਨ, ਜਿਹੜੇ ਉਸ ਦੇ ਦਰਸ਼ਨਾਂ ਤੋਂ ਬਗੈਰ ਉਸ ਨੂੰ ਸਲਾਹੁਣਾ ਕਰਦੇ ਹਨ। ਉਸ ਦੀ ਹੋਂਦ ਹਸਤੀ ਦੇ ਉੱਪਰ ਯਕੀਨ ਜਾਂ ਪ੍ਰਤੀਤੀ ਤੋਂ ਬਗੈਰ, ਵਿਸਾਹ ਤੋਂ ਬਗੈਰ ਜਿਹੜੇ ਉਸ ਨੂੰ ਸਲਾਹੁਣਾ ਕਰਦੇ ਹਨ। ਕਹਿੰਦੇ ਨਾਨਕ ਸ਼ਬਦ ਪਛਾਣੀਐ ਨਾਮ ਵਸੈ ਮਨ ਆਏ। ਨਾਨਕ ਸ਼ਬਦ ਪਛਾਣੀਐ, ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਸ ਦੇ ਸ਼ਬਦ ਦੁਆਰਾ ਉਸ ਨੂੰ ਪਛਾਣਨਾ ਕਰੀਏ ਤਾਂ ਨਾਮ ਵਸੈ ਮਨ ਆਏ। ਉਸ ਹਰੀ ਪਰਮੇਸ਼ਰ ਜੀ ਦਾ ਨਾਮ ਆਪ ਆ ਕੇ ਸਾਡੇ ਮਨ ਦੇ ਵਿੱਚ ਵਸ ਜਾਂਦਾ ਹੈ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ 'ਚ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰਾ। ਸੱਚਾ ਸੌਦਾ ਹਟ ਸੱਚ ਰਤਨੀ ਭਰੇ ਭੰਡਾਰਾ। ਇੱਕਾ ਬਾਣੀ ਇੱਕ ਗੁਰ, ਮਹਾਰਾਜ ਕਹਿੰਦੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੀ ਜਿਹੜੀ ਬਾਣੀ ਉਹ ਵੀ ਇੱਕ ਹੀ ਹੈ। ਔਰ ਇੱਕ ਗੁਰ, ਸਾਰੀ ਸ੍ਰਿਸ਼ਟੀ ਦਾ ਗੁਰੂ ਵੀ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਆਪ ਹੀ ਆ, ਗੁਰੂ ਵੀ ਇੱਕੋ ਹੀ ਆ ਭਾਈ। ਇੱਕੋ ਸ਼ਬਦ ਵਿਚਾਰ, ਤੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਵਿਚਾਰ ਵੀ ਮਾਨੋ ਇੱਕ ਅਕਾਲ ਪੁਰਖ ਵਾਹਿਗੁਰੂ ਦਾ, ਗੁਰ ਪਰਮੇਸ਼ਰ ਦਾ ਰੂਪ ਹੀ ਹੈ। ਕਹਿੰਦੇ ਸੱਚਾ ਸੌਦਾ ਹਟ ਸੱਜ ਰਤਨੀ ਭਰੇ ਭੰਡਾਰਾ।
ਸੱਚਾ ਸੌਦਾ ਹੱਟ ਸੱਚ। ਤੇ ਸੱਚੀ ਹੱਟੀ ਅਰਥਾਤ ਸਤਸੰਗ ਰੂਪੀ ਹੱਟੀ ਦੇ ਵਿੱਚੋਂ ਨਾਮ ਰੂਪੀ ਸੱਚਾ ਸੌਦਾ ਮਿਲਦਾ ਹੈ। ਰਤਨੀ ਭਰੇ ਭੰਡਾਰ। ਤੇ ਮਹਾਰਾਜ ਕਹਿੰਦੇ ਗੁਰਮੁਖਾਂ, ਗੁਰੂ ਪਿਆਰਿਆਂ ਦੇ, ਭਗਤ ਜਨਾਂ ਦੇ, ਸੰਤਾਂ ਦੇ ਜਿਹੜੇ ਹਿਰਦਿਆਂ ਰੂਪੀ ਭੰਡਾਰੇ ਨੇ, ਭਾਂਡੇ ਨੇ, ਉਹ ਸ਼ਬਦ ਰੂਪੀ ਰਤਨਾਂ ਦੇ ਨਾਲ ਭਰੇ ਪਏ ਨੇ ਸਤਸੰਗ ਰੂਪੀ ਹੱਟ ਦੇ ਵਿੱਚ। ਕਹਿੰਦੇ ਗੁਰ ਕਿਰਪਾ ਤੇ ਪਾਈਅਨ ਜੇ ਦੇਵੈ ਦੇਵਨਹਾਰਾ। ਤੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਹੀ ਮਹਾਰਾਜ ਕਹਿੰਦੇ ਸ਼ਬਦਾਂ ਰੂਪੀ ਰਤਨ ਪਾਵੇ ਜਾਂਦੇ ਹਨ। ਜੇਕਰ ਉਹ ਦੇਣ ਦੇ ਸਮਰੱਥ ਹਰੀ ਪਰਮੇਸ਼ਰ ਗੁਰਮੁਖਾਂ ਨੂੰ ਦੇਣੇ ਕਰੇ ਤਾਂ ਕਹਿੰਦੇ ਸੱਚਾ ਸੌਦਾ ਲਾਭ ਸਦਾ ਖੱਟਿਆ ਨਾਮ ਅਪਾਰਾ। ਸੱਚਾ ਸੌਦਾ ਲਾਭ ਸਦਾ, ਭਾਈ ਇਹੀ ਕੇਵਲ ਸੱਚਾ ਸੌਦਾ ਹੈ ਜਿਹਦੇ ਵਿੱਚ ਸਦਾ ਲਾਭ ਹੀ ਲਾਭ, ਨਫਾ ਹੀ ਨਫਾ ਮਿਲਦਾ ਹੈ। ਕਿਹੜਾ ਹੈ? ਖੱਟਿਆ ਨਾਮ ਅਪਾਰ, ਜਿਹੜਾ ਗੁਰਮੁਖਾਂ ਨੇ ਅਪਾਰ ਪਰਮੇਸ਼ਰ ਦੇ ਨਾਮ ਨੂੰ ਖੱਟਣਾ ਕੀਤਾ ਹੈ। ਕਹਿੰਦੇ ਬਿਖ ਵਿੱਚ ਅੰਮ੍ਰਿਤ ਪ੍ਰਗਟਿਆ ਕਰਮ ਪੀਆਵਣ ਹਾਰਾ। ਤੇ ਸੰਸਾਰ ਰੂਪੀ ਬਿਖ ਦੇ ਵਿੱਚ ਜਾਂ ਮਾਇਆ ਰੂਪੀ ਬਿਖ ਦੇ ਵਿੱਚ ਜਾਂ ਦੇਹੀ ਰੂਪੀ ਬਿਖ ਦੇ ਵਿੱਚ ਨਾਮ ਰੂਪੀ ਅੰਮ੍ਰਿਤ ਪ੍ਰਗਟ ਹੋਇਆ ਹੈ ਮਾਨੋ। ਕਰਮ ਪੀਆਵਣ ਹਾਰ, ਉਹ ਆਪਣੀ ਬਖਸ਼ਿਸ਼ ਦੇ ਨਾਲ ਜੀਵਾਂ ਨੂੰ ਪਿਆਉਣ ਦੇ ਸਮਰੱਥ ਹੈ। ਕਹਿੰਦੇ ਨਾਨਕ ਸੱਚ ਸਲਾਹੀਐ ਧੰਨ ਸਵਾਰਨ ਹਾਰਾ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਹ ਸਤ ਸਰੂਪ ਪਰਮੇਸ਼ਰ ਨੂੰ ਸਲਾਹੁਣਾ ਕਰੀਏ, ਵਡਿਆਉਣਾ ਕਰੀਏ। ਧੰਨ ਸਵਾਰਨ ਹਾਰ, ਧੰਨਤਾ ਯੋਗ ਹੈ, ਧੰਨ ਹੈ ਉਹ ਜੀਵਾਂ ਨੂੰ ਸਵਾਰਨ ਦੇ ਸਮਰੱਥ ਅਕਾਲ ਪੁਰਖ ਵਾਹਿਗੁਰੂ। ਸੋ ਅੱਗੋਂ ਵਾਰ ਦੀ 10ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ।
ਜਿਨਾ ਅੰਦਰ ਕੂੜ ਵਰਤੈ ਸੱਚ ਨਾ ਭਾਵਈ। ਜੇ ਕੋ ਬੋਲੈ ਸੱਚ ਕੂੜਾ ਜਲ ਜਾਵਈ। ਜਿਨਾ ਅੰਦਰ ਕੂੜ ਵਰਤੈ ਸੱਚ ਨਾ ਭਾਵਈ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਨ੍ਹਾਂ ਅਭਾਗੇ ਜੀਵਾਂ ਦੇ ਅੰਦਰ ਮਹਾਰਾਜ ਕਹਿੰਦੇ ਕੂੜ ਵਰਤਦਾ ਹੈ, ਝੂਠ ਵਰਤਦਾ ਹੈ, ਸੱਚ ਨਾ ਭਾਵਈ, ਅਰਥਾਤ ਕਿ ਉਹਨਾਂ ਨੂੰ ਸੱਚ ਅਥਵਾ ਸੱਚਾ ਨਾਮ ਕਦੇ ਵੀ ਭਾਉਂਦਾ ਨਹੀਂ। ਕਹਿੰਦੇ ਜੇ ਕੋ ਬੋਲੈ ਸੱਚ ਕੂੜਾ ਜਲ ਜਾਵਈ। ਇਹੀ ਕਾਰਨ ਹੈ ਕਿ ਜੇ ਕੋਈ ਗੁਰਮੁਖ ਗੁਰੂ ਪਿਆਰਾ ਸੱਚ ਬੋਲਣਾ ਕਰਦਾ ਹੈ ਤੇ ਜਿਹੜਾ ਕੂੜਾ ਹੈ, ਝੂਠਾ ਹੈ, ਮਹਾਰਾਜ ਕਹਿੰਦੇ ਉਹ ਜਲ ਜਾਂਦਾ ਹੈ, ਸੜ ਜਾਂਦਾ ਹੈ। ਕਹਿੰਦੇ ਕੂੜਿਆਰੀ ਰੱਜੈ ਕੂੜ, ਜਿਉ ਵਿਸ਼ਟਾ ਕਾਗ ਖਾਵਈ।
ਜਿਹੜੇ ਕੂੜਿਆਰੀ ਨੇ, ਕੂੜ ਦੇ ਵਪਾਰੀ ਨੇ, ਮਹਾਰਾਜ ਕਹਿੰਦੇ ਉਹ ਕੇਵਲ ਤੇ ਕੇਵਲ ਕੂੜ ਦੇ ਨਾਲ ਹੀ ਰੱਜਦੇ ਹਨ, ਝੂਠ ਦੇ ਨਾਲ ਹੀ ਤ੍ਰਿਪਤ ਹੁੰਦੇ ਹਨ। ਕਿਵੇਂ? ਜਿਉ ਵਿਸ਼ਟਾ ਕਾਗ ਖਾਵਈ। ਮਹਾਰਾਜ ਕਹਿੰਦੇ ਜਿਵੇਂ ਕਾਂ ਗੰਦ ਖਾਣਾ ਕਰਦਾ ਹੈ, ਵਿਸ਼ਟਾ ਖਾਣਾ ਕਰਦਾ ਹੈ, ਉਵੇਂ ਉਹ ਭਾਈ ਝੂਠ ਜਿਹੜਾ ਹੈ ਬੋਲਣਾ ਕਰਦੇ ਹਨ, ਝੂਠ ਹੀ ਗ੍ਰਹਿਣ ਕਰਨਾ ਕਰਦੇ ਹਨ। ਕਹਿੰਦੇ ਜੈਸਾ ਹਰਿ ਹੋਏ ਕਿਰਪਾਲ ਸੋ ਨਾਮ ਧਿਆਵਈ। ਜਿਸ ਤੇ ਵੀ ਉਹ ਹਰੀ ਪਰਮੇਸ਼ਰ ਜੀ ਕਿਰਪਾਲੂ ਹੁੰਦੇ ਹਨ, ਦਿਆਲੂ ਹੁੰਦੇ ਹਨ, ਸੋ ਨਾਮ ਧਿਆਵਈ, ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰਦਾ ਹੈ। ਹਰਿ ਗੁਰਮੁਖ ਨਾਮ ਆਰਾਧ ਕੂੜ ਪਾਪ ਲਹਿ ਜਾਵਈ। ਹਰਿ ਗੁਰਮੁਖ ਨਾਮ ਆਰਾਧ, ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਹਰੀ ਪਰਮੇਸ਼ਰ ਜੀ ਦੇ ਨਾਮ ਦੀ ਆਰਾਧਨਾ ਕਰਨੀ ਕਰਦੇ ਹਨ, ਕੂੜ ਪਾਪ ਲਹਿ ਜਾਵਈ, ਤੇ ਇਸ ਕਰਕੇ ਉਹਨਾਂ ਦੇ ਮਨ ਤੋਂ ਕੂੜ ਤੇ ਪਾਪ ਵਗੈਰਾ ਲਹਿ ਜਾਂਦਾ ਹੈ। ਸੋ ਅੱਗੋਂ ਵਾਰ ਦੀ 11ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸਲੋਕ ਮਹੱਲਾ ਤੀਜਾ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਏਕਤ ਘਰ ਆਣਾ। ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣਾ। ਸੇਖਾ ਚਉ ਚੱਕਿਆ ਚਉ ਵਾਇਆ। ਸ਼ੇਖ ਅਸਲ ਦੇ ਵਿੱਚ ਇਸਲਾਮ ਦੇ ਵਿੱਚ ਬਜ਼ੁਰਗ ਦੀ ਪਦਵੀ ਨੂੰ ਕਿਹਾ ਜਾਂਦਾ ਹੈ। ਸ੍ਰੀ ਗੋਇੰਦਵਾਲ ਸਾਹਿਬ ਜੀ ਦੇ ਵਿੱਚ ਇੱਕ ਸ਼ੇਖ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਘਰ ਦੇ ਨਾਲ ਈਰਖਾ ਕਰਦਾ ਸੀ, ਉਸ ਦੇ ਪਰਥਾਏ ਪਾਤਸ਼ਾਹ ਨੇ ਬਚਨ ਉਚਾਰਨ ਕੀਤਾ ਹੈ ਕਿ ਹੇ ਸ਼ੇਖਾ, ਚਉ ਚੱਕਿਆ ਅਰਥਾਤ ਕਿ ਚੌਹਾਂ ਲੋਕਾਂ ਦਾ ਚੱਕਿਆ ਹੋਇਆ, ਚੌਵਾਇਆ ਚੌ ਲੋਕਾਂ ਦਾ ਵਜਾਇਆ ਹੋਇਆ, ਜਾਂ ਫਿਰ ਚੌਹਾਂ ਚੱਕਾਂ ਦੇ ਵਿੱਚ ਭਟਕਣ ਵਾਲਿਆ, ਚੌਵਾਇਆ ਚੌਫੇਰਗੜੀਆ। ਕਹਿੰਦੇ ਇਹੋ ਮਨ ਇਕਤ ਘਰ ਆਣ, ਤੂੰ ਆਪਣੇ ਇਸ ਮਨ ਨੂੰ ਇਕਾਗਰਤਾ ਦੇ ਘਰ ਦੇ ਵਿੱਚ ਲਿਆਉਣਾ ਕਰ, ਇੱਕ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੇ ਵਿੱਚ ਲਿਆਉਣਾ ਕਰ। ਕਹਿੰਦੇ ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣਾ। ਤੇ ਆਹ ਜਿਹੜੇ ਏਹੜ ਤੇਹੜ ਕਰਦਾ ਫਿਰਦਾ, ਮਹਾਰਾਜ ਕਹਿੰਦੇ ਇਹਨਾਂ ਨੂੰ ਛੱਡਣਾ ਕਰ। ਗੁਰ ਕਾ ਸ਼ਬਦ ਪਛਾਣ, ਤੇ ਮਹਾਰਾਜ ਕਹਿੰਦੇ ਓੜ ਪੋੜ ਛੱਡ ਕੇ ਤੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਨੂੰ ਪਛਾਣਨਾ ਕਰ, ਗੁਰਬਾਣੀ ਦਾ ਅਨੁਸਾਰੀ ਹੋਣਾ ਕਰ। ਕਹਿੰਦੇ ਸਤਿਗੁਰ ਅੱਗੇ ਢਹਿ ਪਉ, ਸਭ ਕਿਛ ਜਾਣੈ ਜਾਣ। ਤੇ ਤੂੰ ਬਾਹਲੇ ਓੜ ਪੋੜ ਛੱਡ ਕੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਡਿੱਗਣਾ ਕਰ, ਢਹਿਣਾ ਕਰ। ਮਹਾਰਾਜ ਕਹਿੰਦੇ ਉਹ ਸਾਰਾ ਕੁਝ ਹੀ ਜਾਣਦਾ ਹੈ, ਸਭ ਕੁਛ ਜਾਣੈ ਜਾਣ। ਕਹਿੰਦੇ ਆਸਾ ਮਨਸਾ ਜਲਾਏ ਤੂੰ ਹੋਏ ਰਹੋ ਮਹਿਮਾਨ।
ਤੇ ਆ ਜਿਹੜੀਆਂ ਬਾਹਲੀਆਂ ਆਸਾਂ ਲਾਈ ਫਿਰਦਾ, ਜਿਹੜੀ ਤੇਰੇ ਮਨ ਦੀ ਮਨਸ਼ਾ ਹੈ ਨਾ, ਇਹਨੂੰ ਲੂਣਾ ਕਰ, ਤੂੰ ਜਲਾਉਣਾ ਕਰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ। ਅਤੇ ਹੋਏ ਰਹੋ ਮਹਿਮਾਨ ਇਸ ਧਰਤੀ ਧਰਮਸਾਲ ਦੇ ਵਿੱਚ। ਮਹਾਰਾਜ ਕਹਿੰਦੇ ਮਹਿਮਾਨ ਹੋ ਕੇ ਰਹਿਣਾ ਕਰ, ਪ੍ਰਾਹੁਣਾ ਹੋ ਕੇ ਰਹਿਣਾ ਕਰ, ਇਹਨੂੰ ਸੱਚਾ ਘਰ ਨਾ ਜਾਣ। ਕਹਿੰਦੇ ਸਤਿਗੁਰ ਕੈ ਭਾਣੈ ਭੀ ਚੱਲੈ ਤਾ ਦਰਗਹਿ ਪਾਵਹਿ ਮਾਣ। ਅਤੇ ਜੇਕਰ ਤੂੰ ਸਤਿਗੁਰੂ ਪਾਤਸ਼ਾਹ ਜੀਆਂ ਦੇ ਭਾਣੇ ਵਿੱਚ ਵੀ ਚੱਲਣਾ ਕਰੇਂਗਾ, ਗੁਰੂ ਦੀ ਰਜ਼ਾ ਦੇ ਵਿੱਚ ਜੀਵਨ ਬਤੀਤ ਕਰਨਾ ਕਰੇਂਗਾ, ਤਾਂ ਦਰਗਾਹ ਪਾਵਹਿ ਮਾਣ, ਤਾਂ ਵੀ ਹਰੀ ਦੀ ਦਰਗਾਹ ਦੇ ਵਿੱਚ ਮਾਣ ਪਾਵੇਂਗਾ, ਸਤਿਕਾਰ ਪਾਵੇਂਗਾ। ਕਹਿੰਦੇ ਨਾਨਕ ਜੇ ਨਾਮ ਨ ਚੇਤਨੀ ਤਿਨ ਧਿਗ ਪਹਿਨਣਾ ਧਿਗ ਖਾਣਾ। ਨਾਨਕ ਜੇ ਨਾਮ ਨ ਚੇਤਨੀ, ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਜਿਹੜੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਚੇਤੇ ਹੀ ਨਹੀਂ ਕਰਦੇ, ਤਿਨ ਧਿਗ ਪਹਿਨਣਾ ਧਿਗ ਖਾਣ। ਮਹਾਰਾਜ ਕਹਿੰਦੇ ਉਹਨਾਂ ਦੇ ਪਹਿਰਾਵਿਆਂ ਨੂੰ ਪਹਿਨਣ ਤੇ ਵੀ ਧਿਕਾਰ ਹੈ, ਲਾਹਣਤ ਹੈ, ਫਿਟਕਾਰ ਹੈ, ਉਹਨਾਂ ਦੇ ਖਾਣ ਤੇ ਵੀ ਧਿਕਾਰ ਹੈ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਮਹੱਲਾ ਤੀਜਾ। ਹਰ ਗੁਣ ਤੋਟ ਨ ਆਵਈ, ਕੀਮਤ ਕਹਿਣ ਨਾ ਜਾਏ। ਨਾਨਕ ਗੁਰਮੁਖ ਹਰ ਗੁਣ ਰਵੈ, ਗੁਣ ਮਹਿ ਰਹਾ ਸਮਾਏ। ਹਰ ਗੁਣ ਤੋਟ ਨ ਆਵਈ, ਹਰੀ ਦੇ ਗੁਣਾਂ 'ਚ ਕਦੇ ਵੀ ਤੋਟਾ ਨਹੀਂ ਆਉਂਦੀ, ਘਾਟਾ ਨਹੀਂ ਆਉਂਦਾ। ਕੀਮਤ ਕਹਿਣ ਨਾ ਜਾਏ, ਹਰੀ ਪਰਮੇਸ਼ਰ ਜੀ ਦੇ ਗੁਣਾਂ ਦਾ ਮੁੱਲ ਵੀ ਨਹੀਂ ਪਾਇਆ ਜਾ ਸਕਦਾ, ਕੀਮਤ ਵੀ ਨਹੀਂ ਕਹੀ ਜਾ ਸਕਦੇ। ਨਾਨਕ ਗੁਰਮੁਖ ਹਰ ਗੁਣ ਰਵੈ, ਗੁਣ ਮਹਿ ਰਹਾ ਸਮਾਏ। ਨਾਨਕ ਗੁਰਮੁਖ ਹਰ ਗੁਣ ਰਵੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਸਿਮਰਦੇ ਹਨ, ਰਵਦੇ ਹਨ, ਗੁਣ ਮਹਿ ਰਹਾ ਸਮਾਇਓ, ਸਦਾ ਹਰੀ ਪਰਮੇਸ਼ਰ ਦੇ ਗੁਣਾਂ ਦੇ ਵਿੱਚ ਹੀ ਸਮਾਏ ਰਹਿੰਦੇ ਨੇ, ਗੁਣਾਂ ਨਾਲ ਇੱਕ ਮਿੱਕ ਹੋ ਜਾਂਦੇ ਹਨ, ਦੈਵੀ ਗੁਣਾਂ ਦੇ ਨਾਲ ਉਹਨਾਂ ਦੀ ਸਾਂਝ ਬਣ ਜਾਂਦੀ ਹੈ। ਸੋ ਅੱਗੋਂ ਵਾਰ ਦੀ 11ਵੀਂ ਪੌੜੀ 'ਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ।
ਪੌੜੀ। ਹਰ ਚੋਲੀ ਦੇਹ ਸਵਾਰੀ, ਕੱਢ ਪੈਧੀ ਭਗਤ ਕਰ। ਹਰ ਪਾਟ ਲਗਾ ਅਧਿਕਾਈ, ਬਹੁ ਬਹੁ ਬਿਧ ਭਾਤ ਕਰ। ਹਰ ਚੋਲੀ ਦੇਹ ਸਵਾਰੀ, ਉਹ ਹਰੀ ਪਰਮੇਸ਼ਰ ਜੀ ਨੇ ਸਾਡੀ ਦੇਹੀ ਰੂਪ ਚੋਲੀ ਸੰਵਾਰਨੀ ਕੀਤੀ ਹੈ, ਰਚਣੀ ਕੀਤੀ ਹੈ। ਕੱਢ ਪੈਧੀ ਭਗਤ ਕਰ, ਤੇ ਅਸੀਂ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਜੀ ਦੀ ਭਗਤੀ ਰੂਪੀ ਕਢਾਈ ਕੱਢ ਕੇ ਦੇਹੀ ਰੂਪ ਚੋਲੀ ਨੂੰ ਪਹਿਨਣਾ ਕੀਤਾ ਹੈ। ਕਹਿੰਦੇ ਹਰ ਪਾਟ ਲੱਗਾ ਅਧਿਕਾਈ, ਬਹੁ ਬਹੁ ਬਿਧ ਭਾਤ ਕਰ।
ਤੇ ਉਸ ਹਰੀ ਪਰਮੇਸ਼ਰ ਜੀ ਦਾ ਨਾਮ ਰੂਪੀ ਪਾਟ ਅਥਵਾ ਰੇਸ਼ਮ ਬਹੁਤ ਜ਼ਿਆਦਾ ਲੱਗਾ ਨਾਮ ਦੀ ਕਢਾਈ ਦੇ ਵਿੱਚ। ਕਢਾਈ ਕਿਵੇਂ ਦੀ ਕੱਢੀ ਆ? ਬਹੁ ਬਹੁ ਬਿਧ ਭਾਤ ਕਰ, ਬੜੀਆਂ ਬੜੀਆਂ ਵਿਧੀਆਂ ਤੇ ਬੜੀਆਂ ਭਾਂਤਾਂ ਦੇ ਨਾਲ ਕਢਾਈ ਕਰਨੀ ਕੀਤੀ ਹੈ, ਭਾਵ ਕਿ ਬੜੇ ਗੁਣਾਂ ਨੂੰ ਧਾਰਨ ਕਰਨਾ ਕੀਤਾ ਹੈ। ਕਹਿੰਦੇ ਕੋਈ ਬੂਝੈ ਬੂਝਣਹਾਰਾ ਅੰਤਰ ਵਿਵੇਕ ਕਰ। ਤੇ ਕੋਈ ਵਿਰਲਾ ਹੀ ਬੁੱਝਣਹਾਰਾ, ਅਰਥਾਤ ਬੁੱਝਣ ਦੇ ਸਮਰੱਥ ਗੁਰਮੁਖ ਗੁਰੂ ਪਿਆਰਾ ਇਸ ਬੁਝਾਰਤ ਨੂੰ ਬੁੱਝਣਾ ਕਰਦਾ ਹੈ। ਜਿਹਦੇ ਮਹਾਰਾਜ ਕਹਿੰਦੇ ਅੰਤਰ ਵਿਵੇਕ ਕਰ, ਅੰਦਰ ਗਿਆਨ ਜਾਂ ਵਿਚਾਰ ਧਾਰਨ ਕਰਦਾ ਹੈ ਜਿਹੜਾ। ਕਹਿੰਦੇ ਸੋ ਬੂਝੈ ਇਹੋ ਵਿਵੇਕ ਜਿਸ ਬੁਝਾਏ ਆਪ ਹਾਰਾ। ਸੋ ਬੂਝੈ ਇਹੋ ਵਿਵੇਕ, ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਇਸ ਵਿਚਾਰ ਨੂੰ ਬੁੱਝਣਾ ਕਰਦਾ ਹੈ। ਜਿਸ ਬੁਝਾਏ ਆਪ ਹਰ, ਜਿਹਨੂੰ ਹਰੀ ਪਰਮੇਸ਼ਰ ਜੀ ਆਪ ਬੁਝਾਉਣਾ ਕਰਦੇ ਨੇ, ਸੋਝੀ ਬਖਸ਼ਦੇ ਹਨ। ਕਹਿੰਦੇ ਜਨ ਨਾਨਕ ਕਹੈ ਵਿਚਾਰਾ, ਗੁਰਮੁਖੇ ਹਰ ਸਤ ਹਰ। ਜਨ ਨਾਨਕ ਕਹੈ ਵਿਚਾਰਾ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਕਿਰਪਾ ਕਰਦੇ ਹਨ ਕਿ ਅਸੀਂ ਨਿਮਾਣੇ ਜਿਹੇ ਜੀਵ ਇਹ ਵਿਚਾਰ ਕਰਨੀ ਕਰਦੇ ਹਾਂ, ਕਹਿਣਾ ਕਰਦੇ ਹਾਂ। ਕਹਿੰਦੇ ਗੁਰਮੁਖੇ ਹਰ ਸਤ ਹਰ, ਕਿ ਗੁਰਮੁਖਾਂ ਦੇ ਲਈ ਉਹ ਹਰੀ ਪਰਮੇਸ਼ਰ ਜਿਹੜਾ ਸਤ ਸਰੂਪ ਹਰੀ ਹੈ। ਕਹਿੰਦੇ ਸੋ ਬੂਝੈ ਇਹੋ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੈ ਵਿਚਾਰਾ, ਗੁਰਮੁਖੇ ਹਰ ਸਤ ਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।